ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਮਟਰ ਪੁਲਾਓ। ਇਹਨੂੰ ਬਣਾਉਣ ਵਾਸਤੇ ਮਤਲਬ ਜਿਹੜੇ ਆਪਣੇ ਜਿਹੜੇ ਪੁਲਾਓ ਬਿਲਕੁਲ ਖਿਲੇ ਖਿਲੇ ਜਿਹੇ, ਜਿਵੇਂ ਆਪਾਂ ਕਿਤੇ ਵੀ ਢਾਬੇ ਵਗੈਰਾ ਤੇ ਖਾਂਦੇ ਹਾਂ ਜਾਂ ਕਿਤੇ ਵੀ ਆਪਾਂ ਰੈਸਟੋਰੈਂਟ ਤੇ ਜਾਂ ਕਿਤੇ ਵੀ ਪਾਰਟੀ ਵਗੈਰਾ 'ਚ ਖਾਂਦੇ ਹਾਂ, ਸੇਮ ਉਵੇਂ ਦਾ ਆਪਾਂ ਪੁਲਾਓ ਜਿਹੜੇ ਬਣਾ ਕੇ ਰੈਡੀ ਕਰ ਲਾਂਗੇ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਚਾਵਲ ਲੈ ਲਾਂਗੇ। ਜਿਹੜੇ ਆਪਣੇ ਚੌਲ ਨੇਗੇ ਉਹ ਆਪਾਂ ਨੇ ਦੇ ਤੁਸੀਂ ਦੇਖ ਸਕਦੇ ਹੋ ਬਾਸਮਤੀ ਚੌਲ ਲਏ ਨੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਵਾਸ਼ ਕਰ ਲੈਣਾ ਤਾਂ ਕਿ ਇਹਦੇ ਵਿੱਚ ਮਤਲਬ ਜੋ ਵੀ ਕੋਈ ਚੀਜ਼ ਹੈ, ਗੰਦਗੀ ਵਗੈਰਾ ਸਾਰੀ ਬਿਲਕੁਲ ਚੰਗੀ ਤਰੀਕੇ ਦੇ ਨਾਲ। ਇਹਨੂੰ ਐਵੇਂ ਵੀ ਨਹੀਂ ਮਸਲਣਾ ਹੈਗਾ ਵੀ ਇਹ ਟੁੱਟ ਜਾਣ, ਤੇ ਚੌਲ ਸਾਫ਼ ਹੀ ਰੱਖਣੇ ਨੇ ਕਿ ਬਸ ਇੱਕ ਐਵੇਂ ਦੇ ਤਰੀਕੇ ਨਾਲ ਵੀ ਇਹਦੇ ਵਿੱਚੋਂ ਸਾਰੀ ਗੰਦਗੀ ਜੀ ਬਾਹਰ ਕੱਢ ਕੇ ਬਿਲਕੁਲ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਧੋ ਕੇ ਇਹਦੇ ਵਿੱਚੋਂ ਸਾਫ਼ ਪਾਣੀ ਕੱਢ ਕੇ ਤੇ ਉਸ ਤੋਂ ਬਾਅਦ ਸਾਫ਼ ਪਾਣੀ ਪਾ ਕੇ ਇਹਦੇ ਵਿੱਚ ਰੱਖ ਦੇਣਾ, ਠੀਕ ਹੈ। ਉਸ ਤੋਂ ਬਾਅਦ ਦੂਸਰੀ ਸਾਈਡ ਤੇ ਆਪਾਂ ਨੇ ਜਿਹੜੇ ਮਟਰ ਹੈਗੇ, ਆਪਣੇ ਮਟਰ ਛਿੱਲ ਲੈਣੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਆਹ ਵਾਲੇ ਮਟਰ ਲਏ, ਥੋੜੇ ਮੋਟੇ ਮਟਰ ਹੈਗੇ, ਇਹਨਾਂ ਨੂੰ ਆਪਾਂ ਨੇ ਛਿੱਲ ਕੇ ਮਤਲਬ ਮਟਰ ਕੱਢ ਲਾਂਗੇ। ਜਿੰਨੇ ਕੁ ਆਪਾਂ ਨੇ ਪੁਲਾ ਪੁਲਾਓ ਬਣਾਉਣੇ ਆ ਉਸ ਹਿਸਾਬ ਨਾਲ ਤੁਸੀਂ ਮਟਰ ਲੈ ਲਿਓ। ਤੇ ਮਟਰ ਆਪਾਂ ਨੇ ਛਿੱਲ ਕੇ ਇੰਨੇ ਕੁ ਆਪਾਂ ਨੇ ਅੱਡ ਕੱਢ ਲਏ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਤਿੰਨ ਆਲੂ, ਜਿਹੜੇ ਆਪਾਂ ਨੇ ਇਹ ਆਲੂ ਯੂਜ਼ ਕਰਨੇ, ਇਹ ਨਵੇਂ ਆਲੂ ਨੇਗੇ। ਤੇ ਇਹਨਾਂ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਵਾਸ਼ ਕਰ ਲਿਆ। ਵਾਸ਼ ਕਰਕੇ ਆਪਾਂ ਇਹਦਾ ਛਿਲਕਾ ਉਤਾਰ ਲਾਂਗੇ ਤੇ ਛਿਲਕਾ ਉਤਾਰਨ ਤੋਂ ਬਾਅਦ ਇਹਦੇ ਆਪਾਂ ਪੀਸਿਸ ਕੱਟ ਕਰ ਲਾਂਗੇ। ਤੁਸੀਂ ਜਿਵੇਂ ਜਿੱਡੇ ਵੀ ਪੀਸਿਸ ਚਾਹੋ ਤਾਂ ਤੁਸੀਂ ਉਸ ਹਿਸਾਬ ਨਾਲ ਉਵੇਂ ਉਨੇ ਕੁ ਪੀਸ ਕੱਟ ਕਰ ਸਕਦੇ ਹੋ। ਆਪਾਂ ਨੇ ਇਸ ਸਾਈਜ਼ ਦੇ ਇਹਦੇ ਵਿੱਚ ਪੀਸ ਕੱਟ ਕਰੇ ਨੇ, ਕਿਊਬ ਸਾਈਜ਼ ਦੇ। ਤੇ ਉਸ ਤੋਂ ਬਾਅਦ ਆਪਾਂ ਨੇ ਦੋ ਪਿਆਜ਼ ਲੈ ਲਏ ਤੇ ਇੱਕ ਆਪਾਂ ਨੇ ਟਮਾਟਰ ਲੈ ਲਿਆ। ਤੇ ਆਪਾਂ ਪਿਆਜ਼ ਨੂੰ ਜਿੰਨਾ ਬਾਰੀਕ ਹੋ ਸਕਦਾ ਉਨਾ ਬਾਰੀਕ ਕੱਟ ਕਰ ਲਾਂਗੇ। ਤੇ ਤੁਸੀਂ ਇਹਨੂੰ ਪਿਆਜ਼ ਨੂੰ ਦੂਸਰੇ ਤਰੀਕੇ ਨਾਲ ਵੀ ਕੱਟ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਉਸ ਹਿਸਾਬ ਨਾਲ ਕੱਟ ਕਰ ਲਿਓ। ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟ ਕਰ ਲਾਂਗੇ। ਤੇ ਪਿਆਜ਼ ਆਪਾਂ ਨੇ ਪ੍ਰੋਪਰ ਕੱਟ ਕਰਨ ਤੋਂ ਬਾਅਦ ਜਿਹੜਾ ਆਪਣਾ ਟਮਾਟਰ ਹੈ, ਟਮਾਟਰ ਦੇ ਵੀ ਆਪਾਂ ਪੀਸਿਸ ਕੱਟ ਕਰ ਲਾਂਗੇ। ਜਿਵੇਂ ਆਪਾਂ ਨੇ ਕੱਟ ਕੀਤੇ ਸੀਗੇ ਆਲੂ ਦੇ ਕਿਊਬਸ 'ਚ, ਉਵੇਂ ਆਪਾਂ ਨੇ ਟਮਾਟਰ ਦੇ ਪੀਸਿਸ ਵੀ ਕੱਟ ਕਰ ਲੈਣੇ। ਦੂਸਰੀ ਸਾਈਡ ਆਪਾਂ ਜਿਹੜੇ ਖੜੇ ਮਸਾਲੇ ਦੇ ਵਿੱਚ ਐਡ ਕਰਨੇ ਆ ਉਹ ਲੈ ਲੈਣੇ ਹੈਗੇ ਇਹਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਖੜੇ ਮਸਾਲੇ ਆਪਾਂ ਨੇ ਆਹ ਵਾਲੇ ਸਾਰੇ ਖੜੇ ਮਸਾਲੇ ਦੇ ਵਿੱਚ ਯੂਜ਼ ਕੀਤੇ ਹੈਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਉਹਦੇ ਵਿੱਚ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲੈਣਾ। ਘਿਓ ਪਾ ਕੇ ਜਦੋਂ ਆਪਣਾ ਘਿਓ ਗਰਮ ਹੋ ਗਿਆ, ਗਰਮ ਹੋਣ ਤੋਂ ਬਾਅਦ ਜਿਹੜੇ ਆਪਣੇ ਖੜੇ ਮਸਾਲੇ ਉਹ ਆਪਾਂ ਨੇ ਇਹਦੇ ਵਿੱਚ ਪਾ ਦੇਣੇ ਨੇਗੇ। ਖੜੇ ਮਸਾਲੇ ਜਦੋਂ ਇਹਦੇ ਵਿੱਚ ਥੋੜ੍ਹੇ ਜਿਹੇ ਮਤਲਬ ਇਹਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਟੇਸਟੀ ਆਉਂਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਜੀਰਾ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਸੌਂਫ ਹੈਗੀ ਉਹ ਐਡ ਕਰਾਂਗੇ, ਕਿਉਂਕਿ ਜਿਹੜੇ ਪੁਲਾਓ ਹੈ ਨਾ ਉਹਨਾਂ ਦੇ ਵਿੱਚ ਮਤਲਬ ਇਹ ਚੀਜ਼ਾਂ ਮਸਾਲੇ, ਖੜੇ ਮਸਾਲਿਆਂ ਦਾ ਟੇਸਟ ਹੀ ਕੁਛ ਵੱਖਰਾ ਹੁੰਦਾ ਹੈਗਾ ਤੇ ਇਹਦੇ ਨਾਲ ਹੀ ਪੁਲਾਓ ਟੇਸਟੀ ਬਣਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਪਿਆਜ਼ ਸੀ ਉਹ ਵੀ ਆਪਾਂ ਨੇ ਇਹਦੇ ਵਿੱਚ ਪਾਤੇ ਸੀ ਤੇ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਤੇ ਆਪਣੇ ਪਿਆਜ਼ ਦਾ ਕਲਰ ਤੁਸੀਂ ਦੇਖ ਸਕਦੇ ਹੋ ਗੋਲਡਨ ਬਰਾਊਨ ਹੋਣਾ ਸਟਾਰਟ ਹੋ ਚੁੱਕਿਆ। ਤੇ ਗੋਲਡਨ ਬਰਾਊਨ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਗੋਲਡਨ ਬਰਾਊਨ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਹੈ ਉਹਦਾ ਇੱਕ ਚਮਚ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ। ਜੇ ਤੁਹਾਨੂੰ ਮਤਲਬ ਸਕਿਪ ਕਰਨਾ, ਤੁਸੀਂ ਇਹ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਇਹਦਾ ਪੇਸਟ ਬਣਾ ਕੇ ਪਾ ਦਿਓ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਣੇ ਟਮਾਟਰ ਦੇ ਪੀਸਿਸ ਸੀ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਕੱਟ ਜਿਹਾ ਲਗਾ ਕੇ ਆਪਾਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰਤੀਆਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਲੂ। ਆਲੂਆਂ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮਟਰ ਤੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕਰ ਦਾਂਗੇ ਮਿਕਸ।
ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਹਦੇ ਵਿੱਚ ਆਲੂ ਮਟਰ ਐਡ ਕਰਕੇ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ ਤਾਂ ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਟਾਈਮ ਪੱਕ ਵੀ ਸਕਣ। ਉਸ ਤੋਂ ਬਾਅਦ ਆਪਾਂ ਨੇ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਚੰਗੀ ਤਰੀਕੇ ਨਾਲ ਮਿਕਸ ਕਰਤਾ। ਤੇ ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ, ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੇ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਪੱਕਣਾ ਸਟਾਰਟ ਕਰਤਾ ਤੇ ਉਸ ਤੋਂ ਬਾਅਦ ਆਪਾਂ ਨੇ ਫਿਰ ਥੋੜ੍ਹਾ ਜਿਹਾ ਇਹਨੂੰ ਚਲਾਤਾ ਸੀ। ਚਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦਹੀਂ। ਤੇ ਦਹੀਂ ਆਪਾਂ ਨੇ ਮਤਲਬ ਜੇ ਤੁਸੀਂ ਥੋੜ੍ਹੀ ਬਹੁਤੀ ਖੱਟੀ ਦਹੀਂ ਉਹ ਵੀ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰਾਂਗੇ। ਇਸ ਟਾਈਮ ਇਹਦੇ ਵਿੱਚ ਇੱਕ ਚਮਚ ਹੀ ਐਡ ਕਰਾਂਗੇ, ਬਾਅਦ ਦੇ ਵਿੱਚ ਐਡ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਾਂਗੇ। ਜੇਕਰ ਤੁਹਾਨੂੰ ਫਲੇਵਰ ਵਜੋਂ ਪਸੰਦ ਹੈ ਪੁਦੀਨਾ ਇਸ ਦੇ ਵਿੱਚ ਪਾਉਣਾ ਤਾਂ ਤੁਸੀਂ ਇਸ ਦੇ ਵਿੱਚ ਪੁਦੀਨਾ ਵੀ ਐਡ ਕਰ ਸਕਦੇ ਹੋ, ਬਟ ਆਪਾਂ ਇਹਦੇ ਵਿੱਚ ਜਸਟ ਧਨੀਆ ਹੀ ਐਡ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਕਾਵਾਂਗੇ ਜਦ ਤੱਕ ਇਹ ਘਿਓ ਨਹੀਂ ਛੱਡ ਦਿੰਦੀ ਮਤਲਬ ਅੰਦਰੋਂ, ਤੇ ਇਹ ਚੰਗੀ ਤਰੀਕੇ ਨਾਲ ਪੱਕ ਨਹੀਂ ਜਾਂਦੇ। ਆਪਾਂ ਦਹੀਂ ਪਕਾ ਦਾਂਗੇ। ਉਸ ਤੋਂ ਬਾਅਦ ਜਿਹੜੇ ਚੌਲ ਨੇ, ਚੌਲਾਂ ਦਾ ਜਿਹੜਾ ਐਕਸਟਰਾ ਵਾਟਰ ਸਾਰਾ ਕੱਢ ਦਾਂਗੇ। ਚੌਲ ਬਿਲਕੁਲ ਸੁੱਕੇ ਹੋਣਗੇ ਜਿੰਨੇ ਆਪਣੇ, ਆਪਾਂ ਬਿਲਕੁਲ ਸੁੱਕੇ ਚੌਲ ਪਾਵਾਂਗੇ, ਇਹਦੇ ਵਿੱਚ ਪਾਣੀ ਦਾ ਇੱਕ ਬੂੰਦ ਵੀ ਨਹੀਂ ਪਾਉਣੀ ਹੈਗੀ ਇਸ ਟਾਈਮ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਤੇ ਮਤਲਬ ਇਹਦੇ ਵਿੱਚ ਐਵੇਂ ਘੋਟਣਾ ਜਾਂ ਨਹੀਂ ਫੇਰਨਾ ਹੈਗਾ ਇਹਨਾਂ ਦਾ ਕੜਛੀ ਦਾ, ਆਪਾਂ ਐਵੇਂ ਦੇ ਤਰੀਕੇ ਨਾਲ ਚਲਾਉਣੀ ਆ ਵੀ ਤਾਂ ਕਿ ਇਹਦੇ ਵਿੱਚ ਮਟਰ ਆਲੂ ਜਿਹੜੀ ਵੀ ਆਪਾਂ ਇਹ ਕਰੇ ਆ ਸਾਰੇ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਮਿਕਸ ਹੋਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿੰਨਾ ਜਿੰਨੇ ਚੌਲ ਲਏ ਸੀਗੇ ਓਨਾ ਪਾਣੀ ਐਡ ਕਰਨ ਤੋਂ ਬਾਅਦ ਜਿਹੜੀ ਆਪਣੀ ਕੌਲੀ ਹੈਗੀ ਉਹ ਥੋੜ੍ਹਾ ਜਿਹਾ ਘੱਟ ਕਰਕੇ ਆਪਾਂ ਨੇ, ਮਤਲਬ ਪੂਰੀ ਭਰ ਕੇ ਨਹੀਂ ਲੈਣੀ, ਥੋੜ੍ਹੀ ਜਿਹੀ ਘੱਟ ਕਰਕੇ ਆਪਾਂ ਨੇ ਉਹ ਪਾਣੀ ਦੀ ਪਾ ਦੇਣੀ ਹੈ। ਇਹ ਪਾਉਣ ਤੋਂ ਬਾਅਦ ਆਪਾਂ ਇੱਕ ਵਾਰੀ ਫੇਰ ਇਹਨੂੰ ਚਲਾ ਦਾਂਗੇ ਥੋੜ੍ਹਾ ਜਿਹਾ, ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਉਹੀ ਗੱਲ ਆ, ਘੋਟ ਘੋਟਾ ਜਿਹਾ ਨਹੀਂ ਫੇਰਨਾ ਹੈਗਾ ਕਿਤੇ ਆਪਣੇ ਚੌਲ ਟੁੱਟ ਜਾਣ। ਚੌਲ ਨਹੀਂ ਆਪਾਂ ਨੇ ਬਿਲਕੁਲ ਵੀ ਤੋੜਨੇ ਹੈਗੇ, ਬਿਲਕੁਲ ਹਲਕੇ ਹੱਥਾਂ ਨਾਲ। ਉਸ ਤੋਂ ਬਾਅਦ ਹੁਣ ਜਿਹੜਾ ਆਪਣਾ ਨਮਕ ਆਪਾਂ ਨੇ ਪਹਿਲਾਂ ਇੱਕ ਚਮਚ ਪਾਇਆ ਸੀ, ਹੁਣ ਆਪਾਂ ਇਹਦੇ ਵਿੱਚ ਅਗੇਨ ਤੋਂ ਦੋ ਚਮਚ ਐਡ ਕਰ ਦਾਂਗੇ ਨਮਕ ਦੇ। ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਤੁਸੀਂ ਚਾਹੋ, ਆਪਾਂ ਨੇ ਇਹਦੇ ਵਿੱਚ ਗਰਮ ਮਸਾਲਾ ਐਡ ਕਰਤਾ ਸੀ, ਤੁਸੀਂ ਚਾਹੋ ਤਾਂ ਇਹਦੇ ਵਿੱਚ ਬਿਰਿਆਨੀ ਮਸਾਲਾ ਹੁੰਦਾ ਉਹ ਵੀ ਐਡ ਕਰ ਸਕਦੇ ਹੋ। ਇਹ ਤੁਹਾਡੀ ਸ਼ਰਧਾ ਵੀ ਤੁਸੀਂ ਕੀ ਪਾਉਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈਗੀ, ਤੁਸੀਂ ਆਪਦੀ ਟੇਸਟ ਮੁਤਾਬਿਕ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਬੋਇਲ ਆਉਣ ਦੇਵਾਂਗੇ। ਆਪਾਂ ਇਹਨੂੰ ਨਾ ਬੋਇਲ ਮਤਲਬ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਹਨੂੰ ਮਤਲਬ ਪੰਜ ਸੱਤ ਮਿੰਟ ਵਾਸਤੇ ਇਹਨੂੰ ਉਹ ਕਰਤਾ ਸੀਗਾ ਤਾਂ ਕਿ ਇਹਨੂੰ ਚੰਗੀ ਤਰੀਕੇ ਦੇ ਨਾਲ ਬੋਇਲ, ਪੰਜ ਸੱਤ ਮਿੰਟਾਂ ਦੇ ਵਿੱਚ ਇਹਨੂੰ ਬੋਇਲ ਆ ਗਿਆ ਸੀਗਾ ਵਧੀਆ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬੋਇਲ ਆਉਣਾ ਸਟਾਰਟ ਹੋ ਗਿਆ ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਕੜਛੀ ਚਲਾਤੀ। ਇਹਦੇ ਨਾਲ ਪਤਾ ਕੀ ਹੈ, ਜਿਹੜੇ ਮਟਰ ਤੇ ਆਲੂ ਨੇ ਉਹ ਸਾਰੇ ਦੇ ਵਿੱਚ ਪ੍ਰੋਪਰ ਉਹ ਮਿਕਸ ਹੋ ਜਾਣਗੇ, ਐਵੇਂ ਨਹੀਂ ਹੈਗਾ ਵੀ ਉੱਪਰ ਉੱਪਰ ਦੇ ਨਹੀਂ ਰਹਿਣਗੇ ਜਿਵੇਂ ਕਿ ਆਪਣੇ ਆ ਜਾਂਦੇ ਹੁੰਦੇ ਨੇਗੇ। ਤੇ ਜੇ ਕੁੱਕਰ ਦੇ ਵਿੱਚ ਬਣਾਉਣੇ ਆ ਤਾਂ ਉਹ ਗੱਲ ਨਹੀਂ ਬਣਦੀ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਦਮ ਲਗਾਵਾਂਗੇ। ਦਮ ਲਗਾਉਣ ਵਾਸਤੇ ਆਪਾਂ ਫੋਇਲ ਪੇਪਰ ਲੈ ਲਾਂਗੇ। ਫੋਇਲ ਪੇਪਰ ਲੈ ਲੈ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਕਵਰ ਕਰ ਦਾਂਗੇ। ਕਵਰ ਕਰਕੇ ਆਪਾਂ ਇਹਨੂੰ ਦਸ ਮਿੰਟ ਤੱਕ ਕੁੱਕ ਕਰਾਂਗੇ, ਬਿਲਕੁਲ ਮੀਡੀਅਮ, ਬਿਲਕੁਲ ਲੋ ਹੀਟ ਤੇ। ਆਪਾਂ ਲੋ ਹੀਟ ਤੇ ਇਹਨੂੰ ਪਕਾਵਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਦੂਸਰੀ ਸਾਈਡ ਆਪਾਂ ਇਹਨੂੰ ਸਰਵ ਕਰਨ ਵਾਸਤੇ ਜਿਹੜੀ ਰਾਇਤਾ ਉਹ ਤਿਆਰ ਕਰ ਲਾਂਗੇ। ਰਾਇਤਾ ਤਿਆਰ ਕਰਨ ਵਾਸਤੇ ਆਪਾਂ ਨੇ ਦਹੀਂ ਲੈ ਲਿਆ। ਦਹੀਂ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਨਮਕ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਜੀਰੇ ਦਾ ਭੁੰਨੇ ਹੋਏ ਜੀਰੇ ਦਾ ਮਸਾਲਾ ਉਹ ਐਡ ਕਰ ਦਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ ਤਾਂ ਕਿ ਇਹਦੇ ਵਿੱਚ ਜਿਹੜੇ ਲੰਪਸ ਵਗੈਰਾ ਹੁੰਦੀਆਂ ਨੇਗੀਆਂ ਬਿਲਕੁਲ ਖਤਮ ਹੋ ਜਾਣ ਤੇ ਆਪਣੇ ਪ੍ਰੋਪਰ ਰਾਇਤਾ ਵਧੀਆ ਬਣ ਜਾਵੇ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਲਾਲ ਟਮਾਟਰ ਦਾ ਬਰੀਕ ਕੱਟਿਆ ਹੋਇਆ, ਜਿਹੜੀ ਵੀ ਤੁਸੀਂ ਵੈਜੀਟੇਬਲ ਐਡ ਕਰਨਾ ਚਾਹੋ ਤੁਸੀਂ ਉਹ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਿਆਜ਼ ਬਰੀਕ ਕੱਟਿਆ ਹੋਇਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਹਰੀ ਮਿਰਚ ਉਹ ਐਡ ਕਰ ਦਾਂਗੇ। ਤੇ ਹਰੀ ਮਿਰਚ ਤੋਂ ਬਾਅਦ ਮਤਲਬ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ। ਹਰਾ ਧਨੀਆ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਐਡ ਕਰਾਂਗੇ। ਕਾਲਾ ਨਮਕ ਐਡ ਕਰਨ ਤੋਂ ਇਹਦੇ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਆਪਣਾ ਜਿਹੜਾ ਰਾਇਤਾ ਉਹ ਬਣ ਕੇ ਬਿਲਕੁਲ ਰੈਡੀ ਹੋ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਨੇ ਧਰਿਆ ਹੋਇਆ ਸੀਗਾ ਉਹਨਾਂ ਨੂੰ ਵੀ ਦਸ ਮਿੰਟ ਦੇ ਕਰੀਬ ਤੁਸੀਂ ਦੇਖ ਸਕਦੇ ਹੋ ਹੋ ਹੀ ਚੁੱਕੇ ਨੇਗੇ। ਤੇ ਦਸ ਮਿੰਟਾਂ ਬਾਅਦ ਆਪਾਂ ਇਹਦਾ ਢੱਕਣ ਹਟਾ ਦਾਂਗੇ। ਢੱਕਣ ਹਟਾਉਣ ਤੋਂ ਬਾਅਦ ਜਿਹੜਾ ਆਪਾਂ ਇਹਦਾ ਫੋਇਲ ਪੇਪਰ ਹੈ, ਮਤਲਬ ਜਿਹੜਾ ਆਪਾਂ ਨੇ ਦਮ ਦਿੱਤਾ ਸੀਗਾ, ਗੈਸ ਆਪਾਂ ਨੇ ਬੰਦ ਕਰਤਾ ਸੀ, ਬਿਲਕੁਲ ਲੋ ਫਲੇਮ ਤੇ ਆਪਾਂ ਨੇ ਉਹਨੂੰ ਪਕਾਇਆ ਸੀ ਤੇ ਆਪਾਂ ਨੇ ਇਹਦਾ ਦਮ ਦਿੱਤਾ ਹੋਇਆ ਸੀਗਾ ਜਿਹੜਾ ਉਹ ਫੋਇਲ ਪੇਪਰ ਉਹ ਵੀ ਹਟਾਤਾ। ਤੇ ਜਿਹੜੇ ਆਪਣੇ ਪੁਲਾਓ ਨੇ, ਆਲੂ ਮਟਰ ਪੁਲਾਓ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ। ਤੇ ਤੁਹਾਨੂੰ ਆਲੂ ਮਟਰ ਦੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਉਹ ਨੇ ਨਾ ਬਿਲਕੁਲ ਖਿਲੇ ਖਿਲੇ ਪਏ ਨੇ। ਇਹਨੂੰ ਬਿਲਕੁਲ ਲੋ ਹੀਟ ਦੇ ਉੱਤੇ ਦਸ ਮਿੰਟ ਤੱਕ ਪਕਾਉਣਾ ਤੁਸੀਂ, ਕਿਉਂਕਿ ਜੇ ਤੇਜ਼ ਹੀਟ ਕਰੋਗੇ ਤਾਂ ਉਹ ਨੀਚੇ ਲੱਗ ਜਾਣਗੇ ਤੇ ਆਪਣੇ ਜਿਹੜੇ ਮਟਰ ਨੇਗੇ ਉਹ ਵੀ ਟੁੱਟਣਾ, ਜਿਹੜੇ ਮਟਰ ਹੋ ਗਏ ਜਾਂ ਫਿਰ ਸਾਰਾ ਕੁਝ ਮਿਕਸਚਰ ਜਿਹਾ ਹੋ ਜਾਊਗਾ। ਇਹਦੇ ਕਰਕੇ ਤੁਸੀਂ ਬਿਲਕੁਲ ਲੋ ਫਲੇਮ ਤੇ ਪਕਾਇਓ। ਤੇ ਆਪਣਾ ਆਲੂ ਆਲੂ ਮਟਰ ਦਾ ਜਿਹੜਾ ਪੁਲਾਓ ਬਣ ਕੇ ਬਿਲਕੁਲ ਰੈਡੀ ਆ। ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਮਿਲਾਂਗੇ ਨੈਕਸਟ ਵੀਡੀਓ 'ਚ, ਬਾਏ।